ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to T four triplet channel. I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਟ੍ਰਿਪਲੇਟਸ ਨੂੰ ਲੈ ਕੇ ਅ, ਇੱਥੇ ਇੱਕ ਗੁਰਦੁਆਰਾ ਆ, ਬਹੁਤ ਹੀ ਇਤਿਹਾਸਿਕ ਆ, ਉੱਥੇ ਚੱਲੇ ਆ। ਤੇ ਕਿਉਂਕਿ ਇਹ ਇੰਦਰ ਦੇ ਨਾਨਕੇ ਨੇ, ਤਾਂ ਫਿਰ ਮੈਂ ਕਦੇ ਗਈ ਨਹੀਂ ਸੀਗੀ, ਤਾਂ ਮਾਮੀ ਕਹਿੰਦੇ ਵੀ ਅੱਜ ਆਪਾਂ ਟ੍ਰਿਪਲੇਟਸ ਨੂੰ ਲੈ ਕੇ, ਹਨਾ, ਬੱਚਿਆਂ ਨੂੰ ਲੈ ਕੇ ਅ, ਅ, ਗੁਰਦੁਆਰਾ ਚਲੇ ਜਾਂਦੇ ਆ। ਇੱਥੋਂ I guess ਕਹਿੰਦੇ ਤਾਂ ਹੈਗੇ ਆ ਵੀਹ ਕੁ ਮਿੰਟ ਤੁਰ ਕੇ ਆ, ਬਾਕੀ ਦੇਖਦੇ ਆ ਕੀ ਬਣਦਾ। ਤੇ ਜਾਨੂੰ ਮੈਂ ਤੁਹਾਨੂੰ, ਬਾਕੀ ਸਾਰੇ ਅੰਦਰ ਤਿਆਰ ਹੋਣਗੇ ਆ, ਤੇ ਜਾਨੂੰ ਮੈਂ ਤੁਹਾਨੂੰ ਟ੍ਰਿਪਲੇਟਸ ਨਾਲ ਮਿਲਾ ਦਿੰਨੀ ਆ। ਟ੍ਰਿਪਲੇਟਸ ਇਹ ਇਹ ਸਮੀਪ ਆ ਤੇ ਬਾਕੀ ਦੋ ਤਾਂ ਜਾਗਦੇ ਸੀਗੇ, ਪਰ ਇਹ ਸੁੱਤਾ ਪਿਆ ਸੀਗਾ, ਤਾਂ ਮੈਨੂੰ ਉਹਨੂੰ ਸੁੱਤੇ ਪਏ ਨੂੰ ਹੀ ਤਿਆਰ ਕਰਨਾ ਪਿਆ ਕਿਉਂਕਿ ਅਸੀਂ ਲੇਟ ਹੋ ਰਹੇ ਸੀਗੇ। ਆ ਸਮੀਪ, ਇਹਦੀ ਗੱਲ ਤੇ ਪਤਾ ਨਹੀਂ ਉਰੇ ਕੀ ਲੜ ਗਿਆ, ਤੇ ਇਹ ਕੱਲ ਤਾਂ ਠੀਕ ਸੀਗਾ, ਅੱਜ ਥੋੜਾ ਜਿਹਾ ਜ਼ਿਆਦਾ ਉੱਭਰ ਗਿਆ ਆ, ਪਰ ਆਪੇ ਠੀਕ ਹੋ ਜਾਊਗਾ ਥੋੜੇ ਕੁ ਦਿਨ।
ਸਾਬਣ।
ਤੇ ਅਦਵਿਤ, ਇਹਦਾ ਰੌਲੇ ਤੋਂ ਹੀ ਪਤਾ ਲੱਗ ਜਾਂਦਾ ਆ
ਓ ਓ ਓ ਦਾ
ਕਿ ਨਾ ਨੂਰ ਸ਼ੂਜ਼ ਪਾਉਣ ਚਲੇ ਗਿਆ। ਤਾਂ ਅਨਮੋਲ ਹੈਲੋ ਕਰ, ਤੈਨੂੰ ਵੀ ਨਹੀਂ ਜਾਣਦੇ ਹੈਗੇ ਮੈਨੂੰ ਤਾਂ ਲੱਗਦਾ।
ਹੈਲੋ ਹੈਲੋ, ਜਾਣਦੇ ਨਹੀਂ ਮੈਨੂੰ ਹਲੇ।
ਇਹ ਅਨਮੋਲ ਆ, ਜਾਣਦੇ ਆ?
ਨਹੀਂ, ਮੈਨੂੰ ਨਹੀਂ ਜਾਣਦੇ।
ਓਕੇ, ਤੇ ਇਹ ਕਰਨ ਆ।
ਹੂੰ।
ਤੇ ਇਹ ਅਦਵਿਤ ਆ। ਅਦਵਿਤ, ਤੂੰ ਵੀ ਹੈਲੋ ਕਹਿ ਦੇ।
ਹੈਲੋ ਕਰਦੇ।
ਕਿੱਥੇ ਚੱਲੇ ਆ ਆਪਾਂ?
ਗੁਰਦੁਆਰਾ ਸਾਹਿਬ ਕਹਦੇ, ਗੁਰਦੁਆਰਾ ਸਾਹਿਬ।
ਵੱਢ ਕੇ ਖਾ ਜਾਣੀ ਆ ਸੋਹਣਿਆ ਜਿਹਾ।
ਇਹ ਜ਼ਿਆਦਾ ਨਹੀਂ ਖੁਸ਼ ਹੈਗਾ ਸਾਰਿਆਂ ਨਾਲੋਂ ਵੱਧ।
ਹਾਂ, ਇਹ ਬਹੁਤ ਜ਼ਿਆਦਾ ਐਕਸਾਈਟਡ ਆ।
ਅਦਵਿਤ ਕਿ ਓਕੇ ਬਾਈ।
ਅਦਵਿਤ, ਅਦਵਿਤ,
ਬਸ ਮੈਂ ਚੱਲਿਆ, ਬਾਏ ਕਹਦੇ ਤੂੰ, ਮੈਂ ਮੈਂ ਚੱਲਿਆ ਬਸ।
ਆ ਟਰੈਕ ਬਾਰੇ ਦੱਸਣਾ ਮਾੜਾ ਮੋਟਾ।
ਤੁਸੀਂ ਸਵਾਲ ਸਵਾਲ ਤਾਂ ਪੁੱਛੋ, ਫਿਰ ਦੀ ਦੱਸਣਗੇ ਆਨਸਰ।
ਟਰੈਕ ਬਾਰੇ। ਆਹ ਰੇਲਵੇ ਟਰੈਕ ਕਿੰਨਾ ਟਾਈਮ ਹੋ ਗਿਆ ਇਹਨੂੰ ਇੱਥੇ ਬਣੇ ਨੂੰ?
ਸਾਡੇ ਬਰਥ ਤੋਂ ਵੀ ਪਹਿਲਾਂ ਦਾ ਇਹ ਤਾਂ ਇੱਥੇ।
ਇਹ ਤਾਂ ਕੁਝ ਜ਼ਿਆਦਾ ਡੂੰਘਾ।
ਤੇ ਜਦ ਟ੍ਰੇਨ ਜਾਂਦੀ ਆ, ਆਂਦੀ ਆ, ਤੁਸੀਂ ਦੇਖਦੇ ਹੁੰਦੇ ਹੋ?
ਯਾ, ਆਫ ਕੋਰਸ, ਸਾਨੂੰ ਹਾਰਨ ਬਾਜੀ ਆਂਦਾ। ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਅਸੀਂ ਉਰੇ ਆ ਕੇ ਘੁੰਮਣ ਘੁੰਮਣ ਖੇਡਦੇ ਹੁੰਦੇ ਸੀ। ਜਿੰਨਾ ਟਾਈਮ ਟ੍ਰੇਨ ਜਾਂਦੀ ਨਹੀਂ, ਅਸੀਂ ਘੁੰਮਣੋਂ ਨਹੀਂ ਸੀ ਹਟਦੇ।
ਯਾ ਘੁੰਮਣਾ ਨਹੀਂ ਸੀ ਹਟਦੇ।
ਜਿੱਧਰੋਂ ਟ੍ਰੇਨ ਨੇ ਆਣਾ ਸੀ, ਉਧਰੋਂ ਬਾਵਾ ਇੱਧਰ ਕਰਕੇ ਖੜ ਜਾਣੀਆਂ।
ਅਸੀਂ ਨਾ ਬਾਹਾਂ ਏਦਾਂ ਕਰਕੇ, ਏਦਾਂ ਕਰਕੇ ਜਿਉਂ ਘੁੰਮਣ ਲੱਗਦੇ ਸੀ,
ਜੇ ਇੱਧਰੋਂ ਜੇ ਇੱਧਰੋਂ ਆਣੀ, ਫਿਰ ਅਸੀਂ ਇੰਨਾ ਘੁੰਮਣ,
ਕਿੱਦਾਂ ਕਰਕੇ?
ਏਦਾਂ ਕਰਕੇ ਬਾਹਾਂ ਦੋਨੋਂ ਸਾਈਡ ਅਸੀਂ ਘੁੰਮਦੇ ਘੁੰਮਦੇ ਰਹਿੰਦੇ ਸੀ।
ਬਹੁਤ ਘੁੰਮਣਾ। ਫਿਰ ਸਾਨੂੰ ਘੁੰਮਦੇ ਘੁੰਮਦੇ ਕਈ ਵਾਰ ਚੱਕਰ ਵੀ ਆ ਜਾਂਦਾ ਸੀ ਕਿਉਂਕਿ
ਅਸੀਂ ਮਾਮੀ ਦੀ ਵੇਟ ਕਰਦੇ ਸੀਗੇ, ਮਾਮੀ ਆ ਗਏ ਨੇ ਤੇ ਹੁਣ ਅਸੀਂ ਚੱਲੇ ਆ ਆਹ ਟ੍ਰੇਨ ਦੇ ਥਰੂ। ਨਹੀਂ, ਇਹਦੇ ਥਰੂ ਨਹੀਂ ਚੱਲੇ ਹੈਗੇ, ਇਹ ਤਾਂ ਜਸਟ ਅਸੀਂ ਕ੍ਰਾਸ ਕਰਕੇ ਜਾਣਾ ਆ ਇੱਧਰ ਨੂੰ।
ਓਏ ਫੁੱਲ ਹੀ ਦਵਾਂਗੇ ਇਹਨਾਂ ਨੂੰ।
ਆਹ ਦੇਖ ਲਓ ਕਿੰਨੀ ਸੋਹਣੀ ਲੱਗਦੀ ਆ, ਸਰੋਂ ਹੀ ਸਰੋਂ ਹੋਈ ਪਈ ਆ।
ਸਰੋਂ ਹੀ ਸਰੋਂ ਹੋਈ ਪਈ ਹੈ।
ਮੈਂ ਉਹਨਾਂ ਨੂੰ ਫੁੱਲ ਹੀ ਤੋੜ ਕੇ ਦਵਾਂਗਾ। ਉਧਰ ਉਧਰ ਮੋਟਰ ਜੀ ਕੋਲੇ।
ਤੇ ਕੀ ਕਰਦਾ ਦੇਖ ਕਹੀਂ
ਇੱਧਰ ਮੰਮਾ ਨੂੰ ਦੇਖ ਰਹੀ
ਅਰੇ
ਐ ਕਰੀ ਅਦਵਿਤ ਆਈ ਅਦਵਿਤ।
ਸਮੀਪ, ਇੱਧਰ ਦੇਖ।
ਸਨੀਪ, ਸਨੀਪ ਬੇਟਾ, ਕਿੱਥੇ ਚੱਲੇ ਹੋ ਤੁਸੀਂ? ਦੱਸੋ।
ਇੱਧਰ ਨੂੰ ਹੋ ਜਾਓ ਗੱਡੀ ਹੁਣ।
ਆਪਣੀ ਜਾਣਾ ਬੋਲਦਾ ਆ।
ਹਾਂ,
ਗੱਡੀ ਆ ਗਈ।
ਇਹਨੇ ਮੈਚਿੰਗ ਕੀਤੀ ਅੱਜ।
ਪਲਸ ਕਰਕੇ।
ਚਲੋ ਵੀ ਕਹੋ
ਅਦਵਿਤ ਕੇ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਕਹੀਂ। ਕੌਣ ਆ? ਉਪਦੇਸ਼ ਹੈ, ਉਪਦੇਸ਼।
ਵਾਹਿਗੁਰੂ ਕਹਦੇ।
ਵਾਹਿਗੁਰੂ ਕਹੀਂ।
ਭਾਬੀ ਆਪ ਹੀ ਕਹਿੰਦੇ ਕੌਣ ਆ।
ਮੈਂ ਕਿਹਾ ਮੈਂ ਉਹ ਟੋਪੀ ਕੱਪੜੇ ਸੇਮ ਆ ਨਾ, ਤਾਂ ਮੈਨੂੰ ਪਛਾਣ ਨਹੀਂ ਆਈ ਪਿੱਛੋਂ ਕੌਣ ਆ। ਕਿ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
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 ਫੁੱਲ ਫਲਾਵਰ, ਵਾਓ, ਫੜ ਲਓ ਇਹਨੂੰ, ਫੜ ਲਓ।
ਇਹ ਕਿੱਥੋਂ ਦਿੱਤੇ ਨੇ? ਵਾਹਿਗੁਰੂ।
ਅਰੇ ਅਭੀ ਤਾਂ ਕੀ ਕਰਦਾ ਅਜੋ ਕਿਹਨੇ ਦਿੱਤਾ?
ਵਾਓ ਵਾਓ।
ਕਿੱਥੇ ਹੈਗਾ ਗੁਰਦੁਆਰਾ? ਹੋਰ ਕਿੰਨੀ ਕੁ ਦੂਰ ਆ ਨੂਰ?
ਬਸ ਉਹਦੇ ਉਹਦੇ ਨਿਸ਼ਾਨ ਸਾਹਿਬ ਦਾ ਦਿਖਣ ਲੱਗ ਗਿਆ।
ਓਕੇ,
ਕਰਨ ਇੱਧਰ ਹੋਇਆ ਤੂੰ ਉਧਰਲੀ ਸਾਈਡ।
ਬਸ ਥੋੜੀ ਵਾਕ ਰਹਿ ਗਈ ਹੈ ਗੁਰਦੁਆਰੇ ਪਹੁੰਚਣ ਨੂੰ। ਅਹ ਮੈਨੂੰ ਯਾਦ ਹੈ ਇੱਕ ਵੀਡੀਓ ਅਸੀਂ ਪਹਿਲਾਂ ਵੀ ਪਾਈ ਸੀਗੀ ਐਡਮਿੰਟਨ ਦੇ ਵਿੱਚ ਜਦ ਗਏ ਸੀਗੇ ਗੁਰਦੁਆਰੇ, ਤੇ ਗੁਰਦੁਆਰੇ ਤਾਂ ਸੇਮ ਹੀ ਆ ਪਰ ਰਸਤਾ ਜਿਹੜਾ ਆ ਆ ਆ ਸਾਰਿਆਂ ਨਾਲੋਂ ਸੋਹਣਾ ਜਾਣ ਦਾ, ਮਤਲਬ ਪੰਜਾਬ ਆ, ਅਸਲੀ ਪੰਜਾਬ।
ਹੂ
ਹੁਣ ਤਾਂ ਬੜਾ ਪਿਆਰ ਆਉਂਦਾ ਹੈ ਇਹਨਾਂ ਨੂੰ, ਕਦੇ ਕਦੇ ਬਹੁਤ ਲੜ।
ਹਾਂ T T T T
Waheguru ਸਮੀਪ ਕਹੀਂ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਉਪਦੇਸ਼ ਕਹੋ ਵਾਹਿਗੁਰੂ।
ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਛਾਉਣੀ ਨਿਹੰਗ ਸਿੰਘਾਂ ਗੁਰੂ ਪੰਥ ਦੇ ਦਸ ਪਾਸ
ਵਾਹਿਗੁਰੂ ਜੀ।
ਆ ਗੁਰਦੁਆਰਾ ਆ।
ਕੱਪੜੇ ਹੁੰਦਾ।
ਆ ਜਾਓ ਦਾਦੀ, ਭੱਜ ਕੇ ਆ ਜਾਓ, ਭੱਜ ਕੇ।
ਵੱਡੀ ਦਾਦੀ ਭੱਜ ਕੇ
ਦਾਦੀ ਦੀ ਭਾਜ ਲੱਗਣੀ ਦੇਖਣੀ ਤੁਸੀਂ?
ਭੱਜੀ ਭੱਜਿਓ।
ਬਸ ਨਾ ਹੱਸਣਗੇ ਮੈਨੂੰ ਦੇਖ ਕੇ, ਕਹਿੰਦੇ ਦੇਖ ਭੱਜੀ ਕਿਵੇਂ ਆਉਂਦੀ ਹੈ।
ਹਾਂ।
ਭੱਜ ਲਓ ਬਈ, ਭੱਜ ਲਓ, ਭੱਜ ਲਓ। ਇਹ ਕਹਿੰਦੇ ਵੀ ਸਾਡੇ ਵੀ ਉਹ ਨੰਬਰ ਨਾ ਅਟੈਚ ਕਰਾ ਕਰ ਦੇ ਬਾਗ ਬੱਬਲ ਬਲੌਕ ਫੋਰ ਚਾਰ ਫੋਰ ਮੈਨੂੰ ਨਹੀਂ
ਕੀ ਹੁੰਦਾ ਡੈਡੀ ਇੱਥੇ?
ਪ੍ਰਮੋਸ਼ਨ ਹੋ ਰਹੀ ਆ।
ਪਤਾ। ਮੈਂ
ਪ੍ਰਮੋਸ਼ਨ ਕਰਾਣੀ ਆ ਜੋ ਕਿ ਬਹੁਤ ਔਖਾ ਹੈ। ਵੱਡੀ ਅੰਮੀ
ਹਾਂ
ਕਿਉਂ, ਕੀ ਕਹਿੰਦੇ ਆ?
T T four
Four
T T four
triplets triplets.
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 ਬੱਚਿਆਂ ਦੀ ਦਾਦੀ ਅੱਜ ਦਿਖਾਈ ਨਹੀਂ ਗਈ, ਦਿਖਾਈ ਤਾਂ ਫਿਰ ਕਿਹੜਾ ਮੈਂ ਇੱਧਰ
ਅੱਗੇ ਵਾਲੇ ਪਾਸੇ ਚੱਲਦੇ ਆ ਜਿੱਥੇ ਉਹ ਝਾੜੂ ਦੀ ਸੇਵਾ ਕਰਦੇ ਆ।
ਨਹੀਂ, ਆਪਾਂ ਇੱਧਰ ਨਹੀਂ ਚੱਲਦੇ ਹਾਂ, ਆਪਾਂ ਬੱਚੇ ਦਾਦੇ।
ਅੱਧ ਵਿੱਚ ਨਹੀਂ ਸਾਈਡ ਹੋ ਰਿਹਾ।
ਵੀ ਐਂਟਰ ਕਰਨਾ।
ਉਹ ਕਹਾਂ ਕਹਾਂ ਕਹਾਂ
ਆਹ ਗੁਰਦੁਆਰਾ ਹੈ ਜੀ ਫਰੰਟ ਤੋਂ। ਇਹ ਵਾਲਾ ਗੁਰਦੁਆਰਾ ਹੈ ਤੇ ਮੈਂ ਤੁਹਾਨੂੰ ਇਹਦਾ ਇਤਿਹਾਸ ਵੀ ਦੱਸੂੰਗੀ, ਅੰਦਰ ਲਿਖਿਆ ਹੋਣਾ ਆ।
ਮੈਨੂੰ ਤਾਂ ਪਿੰਕ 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 ਝਾੜੂ ਚੱਕ, ਪਿੰਕ ਝਾੜੂ ਦਾ ਖਿਲਾੜੀ।
ਮੈਂ ਕਿਹਾ
ਵੈਸੇ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਮ ਤੇ ਆ ਤੇ ਬਾਕੀ ਇਤਿਹਾਸ ਮੈਂ ਦੇਖਦੀ ਹਾਂ ਅੰਦਰ ਕੀ ਲਿਖਿਆ ਹੋਇਆ। ਇੱਧਰ ਸੇਵਾ ਕਰਨ ਲੱਗੇ ਹਨ। ਹੈਲੋ ਕਹਿ ਦੋ। ਛੋਟੇ ਛੋਟੇ ਬੱਚੇ, ਕਿੰਨਾ ਸੋਹਣਾ ਬਣਿਆ ਹੋਇਆ।
ਸ਼ਾਂਤੀ ਜੀ ਹੋ ਗਈ।
ਮੈਨੂੰ ਤਾਂ ਨੀਂਦ ਆਉਣ ਲੱਗ ਗਈ ਮੈਨੂੰ ਲੱਗਦਾ। ਇਹ ਇਤਿਹਾਸ ਆ ਇਸ ਗੁਰਦੁਆਰੇ ਦਾ, ਤੁਸੀਂ ਪੜ੍ਹ ਵੀ ਸਕਦੇ ਹੋ। ਵੈਸੇ ਕਹਿੰਦੇ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਇੱਥੇ ਆਰਾਮ ਕੀਤਾ ਸੀ। ਇਹ ਭੋਰਾ ਸਾਹਿਬ ਆ?
ਭੋਰਾ ਸਾਹਿਬ, ਮੰਜੀ ਸਾਹਿਬ, ਭੋਰਾ ਸਾਹਿਬ, ਮੰਜੀ ਸਾਹਿਬ।
ਓਕੇ ਜੀ। ਇੱਕੋ ਹੀ ਮੰਨਿਆ ਪਰਿਕਰਮਾ ਕਰਨ ਨੂੰ। ਨਹੀਂ ਆ ਦੂਸਰਾ ਵੀ ਆ ਗਿਆ, ਉਤਰ ਗਿਆ। ਚੱਲ ਅਦਵਿਤ ਤੋਰ ਪੁੱਤ। ਇਹ ਕਹਿੰਦਾ ਲੱਡੂ ਮੇਰੇ ਹੱਥ 'ਚ ਫੜਾਓ।
ਲੈ ਮੈਨੂੰ ਫੜਾ ਦੇ।
ਲੱਡੂ ਮੰਗਦਾ ਮਾਮੀ।
ਨਹੀਂ, ਇਹਨੇ ਗੋਦੀ 'ਚ ਰਹਿਣਾ ਵਾ।
ਮਾੜਾ ਦੇ ਦੇ, ਮੂੰਹ ਚ ਪਾ ਦੇ ਤੇਰਾ।
ਦੇ ਪਾਤਾ ਸਾਰਾ, ਕਹਿੰਦਾ ਦੋਨੇ ਹੱਥਾਂ 'ਚ ਦੋਨੇ ਲੱਡੂ ਫੜਾਓ।
ਚੱਲ ਆ ਦਾਦੀ।
ਉਹਨੇ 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 ਲੈ ਕੇ
ਦੋਨੇ ਹੱਥ।
ਚੱਲ ਲੈ ਕੇ
ਫੇਰ ਹੀ ਹਟੂਗਾ, ਨਹੀਂ ਤਾਂ ਲੜਨਾ ਨਹੀਂ।
ਬਸ।
ਕਿ ਜਦੋਂ ਭੁੱਖ ਨਹੀਂ ਲੱਗਦੀ ਉਦੋਂ ਖਾਣ
ਇਹਨਾਂ ਨੂੰ ਤੁਸੀਂ ਬੰਦ ਕਰਤਾ ਵਿਚਾਰਿਆਂ ਨੂੰ।
ਲੱਡੂ ਖਾਣ ਨੂੰ ਆਉਂਦੀ ਸੀ, ਲੱਡੂ ਮੰਗੀ।
ਓਕੇ। ਆ ਕਿਵੇਂ ਫੜਿਆ ਸਿੰਮੂ?
ਸੋ ਇਹਨਾਂ ਨੂੰ ਭਜਾਓ ਹੁਣ।
ਇਹਨੂੰ ਕੀ ਹੋਇਆ?
ਨਾ ਮੰਨਦਾ ਹੈਗਾ।
ਲੱਡੂ ਪਿਆਰ ਲੱਗਦਾ ਓਏ, ਕਾਲਾ ਵਾਲੇ ਦਾ ਲੱਡੂ ਪਿਆਰ ਲੱਗਦਾ।
ਪਿੱਛੇ ਅੱਧੂ ਆ। ਇਹ ਕਹਿੰਦੇ ਕਿਸੇ ਨੂੰ ਹੱਥ ਨਾਲ ਹੱਥ ਨਾਲ।
ਆ ਦੇਖ।
ਚਲੋ ਵੀ ਭੱਜੋ ਭੱਜੋ ਉਧਰ ਨੂੰ। ਆ ਜਾਣਗੇ ਦੋਨੋਂ।
ਦੇਖ, ਆਹ ਸਰੋਵਰ ਆ ਜੀ ਗੁਰਦੁਆਰੇ ਦਾ, ਦੇਖ ਲਓ। ਤੇ ਇਹਨਾਂ ਨੂੰ ਥੋੜੇ ਟਾਈਮ ਲਈ ਛੱਡਿਆ ਸੀਗਾ ਤੇ ਕੁੱਤਿਆਂ ਨੂੰ ਜਾ ਕੇ ਟੱਚ ਕਰਨ ਲੱਗ ਗਏ, ਤੇ ਫਿਰ ਤਾਂ ਸਾਨੂੰ ਇਹਨਾਂ ਸਾਰਿਆਂ ਨੂੰ ਚੱਕਣਾ ਪਿਆ। ਨਹੀਂ ਮੈਨੂੰ ਸੀਗਾ ਵੀ ਥੋੜਾ ਜਿਹਾ ਚੱਲ ਇੱਥੇ ਖੇਡ ਲੈਣਗੇ। ਨਹੀਂ
ਉਹ ਅੱਧ ਦੀ ਬਣਾ।
ਉਧਰ ਜਾਓ ਨਾ ਤੁਸੀਂ, ਤਾਂ ਖਾ ਲਈ ਲੰਗਰ। ਅਦਵਿਤ
ਅਦਵਿਤ।
ਹੁਣ ਅਸੀਂ ਵਾਪਸ ਚੱਲੇ ਆਂ ਘਰ ਨੂੰ ਤੇ ਗੁਰਦੁਆਰੇ ਅਸੀਂ ਜਾ ਆਏ ਤੇ ਸਾਰੇ ਇਹੀ ਅਰਦਾ। ਇੱਕ ਦੋ ਤਿੰਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਅਦਵਿਤ ਤੂੰ ਨਹੀਂ ਬੋਲਿਆ। ਪਹਿਲਾਂ ਇੱਥੇ ਬਰਸੀ ਵੀ ਸੀਗੀ ਤਿੰਨ ਤਰੀਕ ਦੀ।
ਤਿੰਨ ਤਿੰਨ ਪੋਹ ਦੀ
ਅੱਛਾ, ਤੇ ਮਾਮੀ ਦੱਸਦੇ ਸੀਗੇ ਵੀ ਇੱਥੇ ਬਰਸੀ ਵੀ ਸੀਗੀ ਤਿੰਨ ਤਰੀਕ ਦੀ, ਉਦੋਂ ਇੱਥੇ ਬਹੁਤ ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ ਸੀਗੀਆਂ ਤੇ ਬਹੁਤ ਰਸ਼ ਸੀਗਾ।
ਬਸ ਮਨਾਈ। ਹਾਂ, ਬਹੁਤ ਜ਼ਿਆਦਾ।
ਅੱਛਾ, ਉਦੋਂ ਫਿਰ ਅਸੀਂ ਆਏ ਨਹੀਂ ਹੈਗੇ, ਮੈਨੂੰ ਲੱਗਦਾ ਠੰਡ ਵਗੈਰਾ ਸੀਗੀ ਕਾਫੀ।
ਨਹੀਂ, ਆ ਉਧਰ ਠੰਡ ਵੀ ਸੀ। ਹਾਂ, ਠੰਡ ਤਾਂ ਉਧਰ
ਹਾਂ, ਤੇ ਨਹੀਂ ਤਾਂ ਕਹਿੰਦੇ ਇੱਥੇ ਬਹੁਤ ਭਾਰੀ ਮੇਲਾ ਲੱਗਦਾ ਹੁੰਦਾ ਆ,
ਬੜੇ ਲੱਗੇ ਹੁੰਦੇ ਆ, ਦੀਵਾਨ ਲੱਗਿਆ ਹੁੰਦਾ
ਦੀਵਾਨ ਵੀ ਲੱਗਿਆ ਹੁੰਦਾ ਨਾਲੇ।
ਬਹੁਤ।
ਤੇ ਹੁਣ ਕਦੋਂ ਆ ਮਾਮੀ ਜੀ?
ਹੁਣ ਹੁਣ ਤਾਂ ਆਪਾਂ ਹੁਣ ਦੇਖੋ, ਹੁਣ ਆਪਣੇ ਹੁਣ ਤਾਂ ਆਉਣਾ, ਹਾਂ, ਰਵਿਦਾਸ ਮਹਾਰਾਜ ਜੀ ਦਾ ਆਉਣਾ ਆਪਣੇ।
ਹੁਣ ਕਦੋਂ ਆ? ਤੇ ਤੁਸੀਂ ਇੱਥੇ ਆਨੇ ਹੁੰਦੇ ਸੇਵਾ ਕਰਨ?
ਮੈਂ ਇੱਥੇ ਆਉਂਦੀ ਹੁੰਦੀ ਤੇ
ਅੱਛਾ, ਠੰਡ ਵੀ ਲੱਗਣ ਲੱਗੀ ਦਾਦੀ।
ਹਾਂਜੀ।
ਸਮੀਪ ਕਿਵੇਂ ਦੇਖਦਾ
ਆ ਅੰਦਰ ਪਾਣਾ ਜਿਹੜਾ
ਓਏ।
ਸਮੀਪ, ਇਹਨੂੰ ਕਹਿ ਦੇਣਾ ਸੀ ਸਮੀਪ ਨੂੰ ਦੇਣ ਨੂੰ ਟੋਪੀ।
ਮੈਂ ਤੈਨੂੰ ਮੋਲ ਚਲੇ ਜਾਵਾਂਗੇ।
ਇੱਕ ਲ- ਉਪਦੇਸ਼ ਤੁਰਨ ਲੱਗਿਆ ਹੋਇਆ।
ਰਹਿਣ ਦੀ, ਤੂੰ ਘਰੇ ਚਲੀ ਜਾਈਂ।
ਆਦੇ ਵੀ ਤੇ ਦੀਆਂ ਸੌਣ ਦੀਆਂ ਤਿਆਰੀਆਂ ਨੇ। ਆ ਵੀ ਇਹ ਮਾਮੀ ਨੂੰ ਵੀ ਥੱਲੇ ਛੱਡ ਕੇ ਦੇਖੋ ਤਾਂ।
ਪਾਰਟੀ ਦੇ ਲੰਗੋਂ ਮੁੰਡੇ ਦਾ।
ਕੀ ਕਹਿੰਦੇ ਇਹਨੂੰ?
ਹਾਏ,
ਖੱਚਰ ਆ ਇਹ।
ਕਹਿੰਦੇ ਘੋੜਾ।
ਘੋੜਾ ਕਹਿੰਦੇ ਆ। ਚਲ
ਘੋੜੇ ਤੇ ਖੱਚਰ ਕੀ ਫਰਕ ਹੁੰਦਾ?
ਦੇਖ ਲਓ, ਇਹਨਾਂ ਨੂੰ ਘੋੜਾ ਕਹਿੰਦੇ ਆ।
ਘੋੜਾ ਕਿੱਥੇ ਆ?
ਉਹ ਜਿਹੜਾ ਸੌਂ ਗਿਆ ਜਿਹਨੇ ਰੌਲਾ ਪਾਉਣਾ ਸੀਗਾ ਵੀ ਮੈਨੂੰ ਛੱਡੋ, ਹਨਾ।
ਕੀ ਕਹਿੰਦੇ ਸੋਨੇ ਇਹਨੂੰ?
ਉਹ ਤਾਂ ਸੌਂ ਗਿਆ।
ਹਾਂ ਹਾਂ
ਸਵਾਰੀ ਕਰਾਓ।
ਆਦੇ ਆਦੇ ਵੀ
ਜੋਤ ਨੇ ਖਾਂਦੀ।
ਤਾਂ ਦੀ ਲੋਹੜੀ ਆ ਚੌਂ ਦੀ ਸੰਗਰਾਂਦ ਆ।
ਅਦਵਿਤ ਸੌਂ ਗਿਆ ਰਸਤੇ ਚ ਆਂਦਾ ਆਂਦਾ ਹੀ, ਇੰਨਾ ਥੱਕ ਗਿਆ ਉੱਥੇ ਖੇਲ ਖੇਲ ਕੇ।
ਹੂੰ।
ਨਾਲੇ ਇਹ ਗੋਦੀ ਚੱਕਿਆ ਹੋਇਆ ਵਾ, ਇਹਨਾਂ ਨੂੰ ਤਾਂ ਤੋਰਿਆ ਵੀ ਨਹੀਂ ਹੈਗਾ ਹਜੇ, ਪਤਾ ਨਹੀਂ ਉਹ ਸਾਡਾ।
ਯਾ ਬਾਏ ਨਾਨ ਦਾ।
ਮੇਰੀ ਮਿੱਠੀ
ਇਹ ਸਾਡਾ ਡੌਗੀ ਫੈਨ ਹੈ। ਇਹਨੂੰ ਜਿੱਥੇ ਵੀ ਡੌਗੀ ਦਿਖਦਾ, ਉੱਥੇ ਖੜ ਕੇ ਉਹਨਾਂ ਦੇ ਪੂੰਛਾਂ ਨੂੰ ਟੱਚ ਕਰਦਾ ਵੀ ਮੈਂ ਇਹਨੂੰ ਫੜਨਾ ਹੈ। ਪਰ ਸਟਿਲ ਉਹ ਸਾਨੂੰ ਖੁਦ ਨੂੰ ਡਰ ਲੱਗਦਾ ਵੀ ਉਹਨੇ ਕੱਟੇ ਨਾ, ਪਰ ਇਹਨੂੰ ਕੋਈ ਡਰ ਨਹੀਂ ਲੱਗਦਾ ਉਹਨਾਂ ਤੋਂ। ਇਹ ਇਹ ਜਾ ਕੇ ਉਹਨਾਂ ਨੂੰ ਇਦਾਂ ਗ੍ਰੈਬ ਕਰਨ ਦੀ ਕੋਸ਼ਿਸ਼ ਕਰਦਾ।
ਦੇਖ ਲਾ, ਤੇਰੀ ਗੱਲ ਕਰ ਨੀਂਦ ਆਉਂਦੀ ਇਹਨੂੰ ਵੀ।
ਉਪਦੇਸ਼ ਇੱਧਰ ਦੇਖੋ, ਕਿਹਦੀ ਗੱਲ ਹੋ ਰਹੀ? ਉਪਦੇਸ਼ ਦੀ। ਹੁਣ ਇਹਨੂੰ ਵੀ ਨੀਂਦ ਲੱਗ ਗਈ ਆ।
ਯਾ।
ਇਹਨਾਂ ਨੂੰ ਆ ਰਹੀ ਹੈ, ਜਿਹੜੇ ਤੁਰ ਕੇ ਵੀ ਨਹੀਂ ਆਏ, ਜਿਹੜੇ ਜਿਨ੍ਹਾਂ ਨੇ ਚੱਕਿਆ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਿਆ।
ਭਾਬੀ, ਤੇ ਅਸੀਂ ਇਧਰੋਂ ਜਾਣ ਲੱਗੇ ਸੀਗੇ ਜਿੱਧਰੋਂ ਤੇ ਆਏ ਸੀਗੇ, ਪਰ ਦੇਖਿਆ ਫਾਟਕ ਬੰਦ ਨੇ।
ਠੰਡ ਕਿੰਨੀ ਆ, ਤੁਸੀਂ ਇੰਨੀ ਠੰਡ।
ਤੇ ਹੁਣ ਸਾਨੂੰ ਵੇਟ ਕਰਨੀ ਪੈਣੀ ਹੈ ਜਦ ਤੱਕ ਟ੍ਰੇਨ ਨਹੀਂ ਲੰਘਦੀ ਹੈਗੀ।
ਉਹ ਥੱਲੇ ਲੱਗੇ ਹੋਏ ਆ। ਉਰੋਂ ਆਉਣੀ ਆ ਟ੍ਰੇਨ, ਇਧਰੋਂ ਇਧਰੋਂ ਆਊਗੀ।
ਕਿੱਧਰੋਂ ਆਉਣੀ, ਕਿੱਧਰੋਂ ਆ ਟ੍ਰੇਨ?
ਗੈਸ।
ਮੈਨੂੰ ਲੱਗਦਾ ਆ ਗਈ, ਆ ਗਈ।
ਗੈਸ ਆ ਗਈ ਟ੍ਰੇਨ, ਆ ਗਈ, ਦੇਖ ਲਓ ਟ੍ਰੇਨ ਦੇਖ ਲਓ।
ਉਹ ਬਾਈ ਕਰਦੀ ਉਪਦੇਸ਼, ਬਾਈ ਕਰੀ ਜਦ ਆਏ।
ਬਾਏ ਕਰਦੀ ਓਕੇ ਅਵਦੇਸ਼, ਉਹ ਆ ਗਈ।
ਉੱਥੇ ਹਾਂ।
ਹਵਾ ਕਿੰਨੀ ਠੰਡੀ ਆਈ ਆ।
ਗੁਰਦੁਆਰੇ ਤੋਂ ਵਾਪਸ ਆਉਂਦੇ ਹੋਏ ਇੱਕ ਜਾਗਦਾ, ਇੱਕ ਸੁੱਤਾ।
ਇਹ ਆ।
ਹਾਂਜੀ, ਉਹ ਤਾਂ ਅੱਗੇ ਚਲਾ ਗਿਆ
ਚੱਲ ਹੁਣ ਰਾਜ।
ਤੇ ਬਾਕੀ ਆ ਆ ਗਏ ਨੇ, ਆ ਦੇ ਆਉਂਦੇ। ਉਹ ਦੇਖ ਭਾਬੀ ਹੁਣੀ ਪਹੁੰਚ ਗਏ।
ਤੇ ਮਾਮੀ ਚੱਲੇ ਨੇ ਘਰੇ,
ਬਸ ਮੈਂ ਚੱਲੀ ਹੁਣ ਘਰ ਨੂੰ।
ਮੰਮੀ ਘਰੇ ਚੱਲੇ। ਆਂਟੀ ਓਕੇ, ਬਾਏ ਬਾਏ ਕਹਿ ਦੋ ਇਹਨਾਂ ਨੂੰ।
ਹੁਣ ਭਾਈ ਇਹਨਾਂ ਨੂੰ ਸੌ ਜਾਣਗੇ, ਹੁਣ ਤੁਸੀਂ ਵੀ ਨਾਲੇ ਸੌਂ ਜਿਓ ਹਨਾ, ਮੰਮੀਆਂ ਰੈਸਟ ਕਰ ਲੈਣਗੀਆਂ।
ਜੇ ਇਹਨਾਂ ਨੇ ਸੌਣ ਦਿੱਤਾ। ਇਹਨੂੰ ਨੀਂਦ ਆ ਰਹੀ ਹੈ।
ਠੀਕ
ਪੂਰੀ ਨੀਂਦ
ਇਹ ਵਾਸੀ
ਆ ਭਾਈ,
ਆ ਰਹੀ
ਲੈ ਲਈ ਬਾਈ ਇਹਨੇ ਇੱਕ ਤਾਂ।
ਚੰਗਾ
ਅਦਵਿਤ
ਉਪਦੇਸ਼, ਪੂਰੀ ਨੀਂਦ।
ਭਾਈ, ਬਾਏ।
ਤਾਂ ਜਮਾ ਹੀ ਸੌ ਗਿਆ।
ਆਹੋ,
ਬਾਈ ਕਰਦੇ ਉਪਦੇਸ਼,
ਬਾਏ ਕਰ ਦੋ, ਬਾਏ ਕਰ ਦੋ,
ਬਾਏ, ਚਲੋ ਬਾਏ।
ਬਾਈ ਤਾਂ ਕਰਦੇ।
ਬਾਏ।
ਨਹੀਂ, ਚੱਲ ਤੂੰ ਕਰ ਦੇ ਬਾਏ।
ਨਿੰਦਿਆ ਕਰਕੇ ਆਉਣਾ ਫਿਰ, ਚੰਗਾ
ਤੂੰ ਕਰ ਦੇ ਬਾਈ
ਠੀਕ ਹੈ।
ਫਿਰ ਫਿਰ ਗੇੜਾ ਮਾਰਿਓ ਬਾਹਰ। ਚੰਗਾ ਬਾਈ,
ਬਾਏ।
ਚੰਗੋ ਚੱਲੀ ਮੈਂ।
ਹਾਂਜੀ।
ਹਾਂਜੀ, ਤੁਹਾਡੇ ਮੰਮੀ।